ਇਹਦੇ ਨਾਲੋਂ ਵੱਡਾ ਅੰਦੋਲਨ ਬਣੂਗਾ, ਤੁਸੀਂ ਦੇਖੋਗੇ। ਹਾਂ, ਇਹ ਤੁਸੀਂ ਜਦੋਂ ਅਸੀਂ ਤੁਰਾਂਗੇ ਫਿਰ ਤੁਹਾਡਾ ਕਮੈਂਟ ਹੋਣਾ ਚਾਹੀਦਾ ਵੀ ਵੱਡਾ ਸੀ ਕਿ ਨਿੱਕਾ ਸੀ।
ਨਹੀਂ, ਵੱਡੇ ਨਿੱਕੇ ਦੀ ਨਹੀਂ ਗੱਲ ਕਰ ਰਿਹਾ, ਤੁਸੀਂ ਕਹਿੰਦੇ ਕਿ ਸਾਰੇ ਜਥੇਬੰਦੀਆਂ ਹੋਣਗੀਆਂ ਜਿਨ੍ਹਾਂ ਨੇ ਚੋਣਾਂ ਲੜੀਆਂ ਨੇ, ਉਹਨਾਂ ਦੇ ਕੀ ਹੋਊਗਾ, ਰੱਖੋਗੇ ਨਾਲ?
ਦੇਖੋ, ਸਾਡਾ ਜਿਹੜਾ ਜਾਬਤਾ ਵਾ, ਜਿਹੜਾ ਸਾਡਾ ਜਾਬਤਾ ਮੰਨੂਗਾ, ਨਾ ਤਾਂ ਅਸੀਂ ਸਟੇਜ ਤੋਂ ਕੋਈ ਲੀਡਰ ਚੜਨ ਦੇਣਾ ਸਿਆਸੀ।
ਤੁਸੀਂ ਖੁਦ ਸਾਰੀ ਜਥੇਬੰਦੀਆਂ ਪਿੰਡਾਂ ਵਿੱਚ ਜਾ ਕੇ ਕਹਿੰਦੇ ਰਹੇ ਹੋ ਕਿ ਆਹ ਤਿੰਨ ਬਿੱਲ ਨੇ, ਕਾਲੇ ਕਾਨੂੰਨ ਨੇ, ਅਸੀਂ ਲੜਾਈ ਲੜਨੀ ਹੈ। ਇਸ ਵੇਲੇ ਲੋਕਾਂ ਦਾ ਕੀ ਵਿਜ਼ਨ ਕਲੀਅਰ ਹੈ ਜੋ ਤੁਸੀਂ ਮੰਗਾਂ ਰੱਖੀਆਂ ਨੇ? ਕਿਉਂਕਿ ਬਾਕੀ ਜਥੇਬੰਦੀਆਂ ਨੇ ਮੰਗਾਂ ਰੱਖੀਆਂ ਨੇ ਪਾਣੀ ਨੂੰ ਲੈ ਕੇ, ਪਾਣੀ ਦਾ ਤਾਂ ਤੁਹਾਡਾ ਮੁੱਦਾ ਹੈ ਹੀ ਨਹੀਂ ਇਸ ਵਿੱਚ ਤਾਂ।
ਪਰ ਜਿੱਥੋਂ ਤੱਕ ਸਵਾਲ ਆ ਵੀ ਕੋਈ ਮੁੱਦੇ ਜਿਹੜੇ ਭਾਜਪਾ ਨੂੰ ਸੂਟ ਕਰਦੇ ਆ, ਵੀ ਜਿਹੜੇ ਦੇਖੋ ਕਿਉਂ ਨਹੀਂ, ਜਿਹੜੇ ਪਾਟਕ ਪਾਉਣ ਵਾਲੇ ਮੁੱਦੇ ਜ਼ਰੂਰ ਸੂਟ ਕਰਨਗੇ ਉਹਨਾਂ ਨੂੰ, ਇਹਨਾਂ ਤੋਂ ਬਚਣਾ ਚਾਹੀਦਾ।
ਪਾਣੀ ਦਾ ਮੁੱਦਾ ਸੂਟ ਕਰਦਾ ਭਾਜਪਾ ਨੂੰ? ਜੇ ਦਿੱਲੀ ਕੂਚ ਕਰਨਾ, ਉਸ ਤੋਂ ਪਹਿਲਾਂ ਘਰ ਦੀ ਲੜਾਈ ਨਹੀਂ ਲੜਨੀ ਚਾਹੀਦੀ?
ਸਾਨੂੰ ਇਹ ਦੇਖਣਾ ਚਾਹੀਦਾ ਵੀ ਸਾਡੀ ਸਟੇਟ ਕੋਲ ਬਜਟ ਕਿੱਡਾ ਵੱਡਾ, ਇਹਨਾਂ ਦੇ ਪੱਲੇ ਕੀ ਕੁਛ ਹੈਗਾ, ਕਿੱਥੋਂ ਮਿਲਿਆ ਜਾਂਦਾ, ਇਹਨੂੰ ਵੀ ਛੱਡਦੇ ਨਹੀਂ ਹੈਗੇ। ਹੁਣ ਕੇਂਦਰ ਦੇ ਵਿੱਚ ਕੇਂਦਰ ਦੀ ਸਰਕਾਰ ਲੋਕਾਂ ਕੋਲ ਜਾ ਰਹੀ ਆ, ਠੀਕ ਆ, ਵੀ ਮੈਂ ਤੀਜੀ ਵਾਰ ਆਉਣਾ। ਹੁਣ ਕੇਂਦਰ ਦੀਆਂ ਮੰਗਾਂ ਨੇ, ਵੱਡਾ ਬਜਟ ਉਹਨਾਂ ਕੋਲ ਆ, ਵੱਡਾ ਕੁਝ ਉਹ ਤੈਅ ਕਰਦੇ ਨੇ, ਤਾਂ ਉਹਨਾਂ ਨਾਲ ਨਿਬੜ ਲਈਏ, ਫਿਰ ਭਗਵੰਤ ਮਾਨ ਜੀ ਨਾਲ ਵੀ ਨਿਬੜਾਂਗੇ।
ਸੈਲੋ ਬਣ ਗਏ ਨੇ ਅਦਾਨੀ ਦੇ ਇੱਥੇ ਪੰਜਾਬ ਦੇ ਵਿੱਚ, ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। ਕਿਸਾਨ ਤਾਂ ਉੱਥੇ ਲਗਾਤਾਰ ਆਪਣੀ ਫਸਲ ਸੁੱਟ ਕੇ ਆ ਰਿਹਾ, ਨਾਲ ਦੀ ਨਾਲ ਪੈਸੇ ਮਿਲਦੇ ਨੇ ਪਏ ਨੇ, ਆੜ੍ਹਤੀਆਂ ਵਿੱਚ ਹੈ ਨਹੀਂ। ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਸਮਝਾ ਲਓਗੇ ਇਹ ਗੱਲ ਵੀ ਉੱਧਰ ਜਾਓ ਕਿ ਨਾ ਜਾਓ?
ਜਿੱਥੇ ਸੈਲੋ ਬਣਿਆ ਉਹਨੇ ਨੇੜੇ ਦੀਆਂ ਮੰਡੀਆਂ ਨੇ ਤੋੜਿਆ ਵਾ, ਤਾਂ ਅਸੀਂ ਤਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਇਹ ਸਾਰੀ ਮੰਡੀ ਤੋੜਨੀ ਹੈ, ਤਲਵਾਰ ਜਿਉਂ ਦੀ ਤਿਉਂ ਆ। ਔਰ ਇਸ ਕਰਕੇ ਜੇ ਅਸੀਂ ਲੜਾਈ ਵਿੱਚ ਜਾਂਦੇ, ਸੈਲੋ ਬੰਦ ਵੀ ਕਰਾਏ ਜਾ ਸਕਦੇ ਪੱਕੀ। ਜੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣ ਗਿਆ ਦੇਸ਼ ਦੀ ਪਾਰਲੀਮੈਂਟ 'ਚ, ਤਾਂ ਫਿਰ ਇਹ ਟੁੱਟਣੀ ਨਹੀਂ ਹੈਗੀ। ਇਹ ਵੱਡੀ ਲੜਾਈ ਨੂੰ ਵੇਖ ਕੇ ਜਾ ਰਹੇ ਹਾਂ।
ਗੱਲ ਹਲੇ ਬਣੀ ਨਹੀਂ ਗੰਨੇ ਦੀ ਕਿਸੇ ਪਾਸੇ ਵੀ, ਭਗਵੰਤ ਮਾਨ ਨੇ ਕੋਈ ਵੀ ਹੱਥ ਪੱਲਾ ਫੜਾਇਆ ਨਹੀਂ। ਉਹ ਗੰਨੇ ਦਾ ਮੁੱਦਾ ਛੱਡ ਕੇ ਤੁਸੀਂ ਦਿੱਲੀ ਜਾ ਰਹੇ ਹੋ, ਫਿਰ ਗੰਨੇ ਦਾ ਕਿਵੇਂ ਹੱਲ ਕਰ ਲਓਗੇ?
ਗੰਨਾ ਵੀ ਨਹੀਂ ਛੱਡਦੇ ਹੈਗੇ। ਜੇ ਐਡਾ ਵੱਡਾ ਦੇਸ਼ ਦੇ ਹਾਕਮ ਢਾਲਾਂਗੇ ਤੇ ਭਗਵੰਤ ਮਾਨ ਸਾਥੋਂ ਵੱਡਾ ਨਹੀਂ ਹੈਗਾ। ਭਗਵੰਤ ਮਾਨ ਢਾਉਣਾ ਸੌਖਾ ਹੈਗਾ ਵਾ, ਕੇਂਦਰ ਨਾਲ ਨਿਬੜ ਲਈਏ, ਫਿਰ ਭਗਵੰਤ ਮਾਨ ਜੀ ਦਾ ਗੰਨੇ ਨਾਲ ਵੀ ਨਿਬੜਾਂਗੇ ਅਸੀਂ। ਦੇਖੋ, ਮੈਨੂੰ ਲੱਗਦਾ ਵੀ ਸੈਂਕੜੇ ਜਥੇਬੰਦੀਆਂ ਨੇ ਪੂਰੇ ਪੰਜਾਬ ਤੋਂ, ਦੇਸ਼ ਭਰ ਤੋਂ, ਠੀਕ ਹੈ, ਇਹ ਤੁਸੀਂ ਵੀ ਕਿਹਨੂੰ ਦੇਖ ਲਓਗੇ। ਦੂਜਾ ਸਵਾਲ ਹੈਗਾ ਵੀ ਕੋਈ ਵੀ ਦੇਖੋ ਜਥੇਬੰਦੀ ਆਪਾਂ ਬਾਹਰ ਨਹੀਂ ਰਹਿਣ ਦੇਵਾਂਗੇ, ਸਾਡੀ ਕੋਸ਼ਿਸ਼ ਹੈ ਨਹੀਂ ਰਹੂਗੀ, ਸਾਰਿਆਂ ਨੂੰ ਲੋੜ ਹੈਗੀ, ਸਾਰੇ ਲੜਨਾ ਚਾਹੁੰਦੇ ਆ। ਹਾਂ, ਜਿਹੜੇ ਬਾਹਰ ਉਹ ਰਹਿਣਗੇ, ਜਿਹੜੇ ਨਹੀਂ ਲੜਨਾ ਚਾਹੁੰਦੇ ਚੱਲ ਉਹਨਾਂ ਦੀ ਮਰਜ਼ੀ ਹੈਗੀ ਆ, ਜੋ ਸਾਨੂੰ ਨਜ਼ਰ ਆਉਂਦਾ। ਤੋ ਓਡੇ ਤੋਂ ਜੇ ਤਾਂ ਦਿੱਲੀ ਅੰਦੋਲਨ ਤੋਂ ਬਾਅਦ ਸਮੱਸਿਆ ਮੁੱਕ ਜਾਂਦੀਆਂ, ਫਿਰ ਤਾਂ ਤੁਸੀਂ ਕਹਿੰਦੇ ਵੀ ਓਡਾ ਵੱਡਾ ਅੰਦੋਲਨ ਨਹੀਂ ਬਣਨਾ। ਹੁਣ ਸਮੱਸਿਆ ਤਾਂ ਵਧੀਆਂ, ਇਹਦੇ ਨਾਲੋਂ ਵੱਡਾ ਅੰਦੋਲਨ ਬਣੂਗਾ, ਤੁਸੀਂ ਦੇਖੋਗੇ। ਹਾਂ, ਇਹ ਤੁਸੀਂ ਜਦੋਂ ਅਸੀਂ ਤੁਰਾਂਗੇ ਫਿਰ ਤੁਹਾਡਾ ਕਮੈਂਟ ਹੋਣਾ ਚਾਹੀਦਾ ਵੀ ਵੱਡਾ ਸੀ ਕਿ ਨਿੱਕਾ ਸੀ।
ਨਹੀਂ, ਵੱਡੇ ਨਿੱਕੇ ਦੀ ਨਹੀਂ ਗੱਲ ਕਰ ਰਿਹਾ, ਤੁਸੀਂ ਕਹਿੰਦੇ ਕਿ ਸਾਰੇ ਜਥੇਬੰਦੀਆਂ ਹੋਣਗੀਆਂ ਜਿਨ੍ਹਾਂ ਨੇ ਚੋਣਾਂ ਲੜੀਆਂ ਨੇ, ਉਹਨਾਂ ਦੇ ਕੀ ਹੋਊਗਾ, ਰੱਖੋਗੇ ਨਾਲ?
ਦੇਖੋ, ਸਾਡਾ ਜਿਹੜਾ ਜਾਬਤਾ ਵਾ, ਜਿਹੜਾ ਸਾਡਾ ਜਾਬਤਾ ਮੰਨੂਗਾ, ਨਾ ਤਾਂ ਅਸੀਂ ਸਟੇਜ ਤੋਂ ਕੋਈ ਲੀਡਰ ਚੜਨ ਦੇਣਾ ਸਿਆਸੀ, ਨਾ ਕੋਈ ਇਲੈਕਸ਼ਨ ਵਾਲੀ ਗੱਲ ਕਰਨੀ ਹੈ। ਜਿਹੜਾ ਸਾਡਾ ਜਾਬਤਾ ਮੰਨੂਗਾ ਉਹਦੇ ਬਾਰੇ ਵਿਚਾਰ ਲਾਂਗੇ, ਜਿਹੜਾ ਨਹੀਂ ਮੰਨੂਗਾ ਨਹੀਂ ਆਊਗਾ।
ਮੈਂ ਰਾਜੇਵਾਲ ਤੇ ਆਨਾ, ਐਸਐਸਐਮ ਉੱਤੇ ਆਨਾ। ਉਹਨਾਂ ਨੇ ਕਿਹਾ ਸੀ ਕਿ ਮੈਂ ਪਾਰਟੀ ਬਣਾਈ ਹੈ, ਠੀਕ ਹੈ, ਚੋਣਾਂ ਲੜਨੀਆਂ ਨੇ, ਹੋਰ ਵੀ ਜਥੇਬੰਦੀਆਂ ਉਸ ਵਿੱਚ ਹੈਗੀਆਂ ਸੀ, ਉਹ ਟੁੱਟ ਕੇ ਕਈ ਤਾਂ ਤੁਹਾਡੇ ਨਾਲ ਚਲੇ ਗਈਆਂ ਨੇ, ਤੁਸੀਂ ਲੈ ਲਿਆ। ਫਿਰ ਰਾਜੇਵਾਲ ਨੂੰ ਲੈਣਾ ਕਿ ਨਹੀਂ ਲੈਣਾ, ਕਿ ਲੀਡਰ ਤੁਸੀਂ ਮੰਨਦੇ ਹੋ? ਹੁਣ ਤੁਸੀਂ Politics ਲੀਡਰ ਮੰਨਦੇ ਹੋ ਕਿ ਰਾਜੇਵਾਲ ਨੂੰ?
ਦੇਖੋ, ਅਸੀਂ ਇਸ ਕਿਸਮ ਦੀ ਲਕੀਰ ਨਹੀਂ ਖਿੱਚਦੇ ਹੈਗੇ। ਰਾਜਨੀਤੀ ਉਹ ਛੱਡਣਗੇ, ਜਿਹੜਾ ਕੋ ਉਹਨਾਂ ਕੋਲ ਫਰਕ ਰਹਿ ਗਿਆ ਉਹ ਫਰਕ ਦੂਰ ਕਰਨਗੇ, ਫਿਰ ਤਾਂ ਸੋਚ ਲਾਂਗੇ, ਠੀਕ ਆ। ਜੇ ਉਹ ਫਰਕ ਉਸੇ ਰੂਪ ਵਿੱਚ ਆਉਣਗੇ ਤੇ ਫਿਰ ਮੈਨੂੰ ਲੱਗਦਾ ਵੀ ਸਾਡੇ ਨਾਲ ਨਹੀਂ ਚੱਲਿਆ ਜਾ ਸਕਦਾ।
ਕਿੰਨੇ ਜਥੇਬੰਦੀਆਂ ਪੰਜਾਬ ਦੀਆਂ ਨੇ ਤੇ ਦੇਸ਼ ਵਿੱਚ ਕਿੰਨੇ ਜਥੇਬੰਦੀਆਂ ਨੇ? ਕਿ ਦਿੱਲੀ ਨੂੰ ਚਾਰੇ ਪਾਸੇ ਘੇਰਾ ਪਾਓਗੇ, ਦੋ ਪਾਸੇ ਪਾਓਗੇ, ਕਿਵੇਂ ਹੁਣ ਇਸ ਵਾਰੀ ਦਿੱਲੀ ਤੇ ਚੜ੍ਹਾਈ ਕਰੋਗੇ?
ਦੇਖੋ, ਜਿਹੜਾ ਰੂਟ ਮੈਪ ਹੈ ਵੀ ਕਿੱਧਰੋਂ ਕਿੱਧਰੋਂ ਬਾਰਡਰ ਚੜ੍ਹਨਾ ਵਾ, ਬਾਰਡਰ ਲੰਘਣਾ ਵਾ, ਇਹਦੇ ਬਾਰੇ ਦਿੱਲੀ ਤੋਂ ਕਿੱਥੇ ਬਹਿਣਾ ਵਾ, ਕਿੱਥੇ ਨਹੀਂ ਬਹਿਣਾ, ਇਹਦੇ ਤੇ ਲੰਬੀ ਚਰਚਾ ਹੋਣੀ ਆ ਮੀਟਿੰਗਾਂ 'ਚ। ਉਹ ਮੀਟਿੰਗ ਕਰਨ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰਾ ਇਹਦਾ ਨਕਸ਼ਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਜਦੋਂ ਪਿਛਲਾ ਮੋਰਚਾ ਲੱਗਣਾ ਸੀ, ਸਾਲ ਪਹਿਲਾਂ ਤਿਆਰੀਆਂ ਸੀ, ਤੁਸੀਂ ਖੁਦ ਸਾਰੀ ਜਥੇਬੰਦੀਆਂ ਪਿੰਡਾਂ ਵਿੱਚ ਜਾ ਕੇ ਕਹਿੰਦੇ ਰਹੇ ਹੋ ਕਿ ਆਹ ਤਿੰਨ ਬਿੱਲ ਨੇ, ਕਾਲੇ ਕਾਨੂੰਨ ਨੇ, ਅਸੀਂ ਲੜਾਈ ਲੜਨੀ ਹੈ। ਇਸ ਵੇਲੇ ਲੋਕਾਂ ਦਾ ਕੀ ਵਿਜ਼ਨ ਕਲੀਅਰ ਹੈ ਜੋ ਤੁਸੀਂ ਮੰਗਾਂ ਰੱਖੀਆਂ ਨੇ? ਕਿਉਂਕਿ ਬਾਕੀ ਜਥੇਬੰਦੀਆਂ ਨੇ ਮੰਗਾਂ ਰੱਖੀਆਂ ਨੇ ਪਾਣੀ ਨੂੰ ਲੈ ਕੇ, ਪਾਣੀ ਦਾ ਤਾਂ ਤੁਹਾਡਾ ਮੁੱਦਾ ਹੈ ਹੀ ਨਹੀਂ ਇਸ ਵਿੱਚ ਤਾਂ।
ਦੇਖੋ, ਅਸੀਂ ਸਮਝਦੇ ਹਾਂ ਵੀ ਕਿਸੇ ਹਰ ਇੱਕ ਨੂੰ ਹੱਕ ਹੈ ਆਪਦੀ ਗੱਲ ਕਰਨ ਦਾ, ਉਹ ਰੱਖੇ, ਪਰ ਜਿੱਥੋਂ ਤੱਕ ਸਵਾਲ ਆ ਵੀ ਕੋਈ ਮੁੱਦੇ ਜਿਹੜੇ ਭਾਜਪਾ ਨੂੰ ਸੂਟ ਕਰਦੇ ਆ ਵੀ ਜਿਹੜੇ ਦੇਖੋ, ਕਿਉਂ ਨਹੀਂ, ਜਿਹੜੇ ਪਾਟਕ ਪਾਉਣ ਵਾਲੇ ਮੁੱਦੇ ਜ਼ਰੂਰ ਸੂਟ ਕਰਨਗੇ ਉਹਨਾਂ ਨੂੰ, ਇਹਨਾਂ ਤੋਂ ਬਚਣਾ ਚਾਹੀਦਾ।
ਪਾਣੀ ਦਾ ਮੁੱਦਾ ਸੂਟ ਕਰਦਾ ਭਾਜਪਾ ਨੂੰ?
ਬਾਕੀ ਦੂਸਰੀ ਮੇਰੀ ਗੱਲ ਹੈਗੀ ਆ ਵੀ ਜਿਹੜੇ ਬਰਨਾਲੇ ਤੇ ਜੰਡਿਆਲਾ ਗੁਰੂ ਚ ਇਕੱਠ ਹੋਇਆ ਵਾ, ਜੰਡਿਆਲਾ ਗੁਰੂ ਦਾ ਤੁਸੀਂ ਦੇਖਿਆ, ਜੇ ਸਾਡੀ ਗੱਲ ਗਈ ਆ ਤੇ ਲੋਕ ਵੱਡੇ ਇਕੱਠਾਂ ਚ ਆਏ ਆ, ਜੇ ਸਾਡੀ ਗੱਲ ਨਾ ਜਾਂਦੀ ਤੇ ਲੋਕ ਨਾ ਆਉਂਦੇ। ਐਵੇਂ ਸਾਡੀ ਗੱਲ ਜਾ ਵੜੀ ਆ, ਪੂਰੇ ਦੇਸ਼ 'ਚ ਵੜੀ ਹੋਈ ਆ, ਦੇਸ਼ ਤੋਂ ਫੋਨ ਆ ਰਹੇ ਨੇ, ਦੇਸ਼ ਦੀਆਂ ਜਥੇਬੰਦੀਆਂ ਦੀ ਗੱਲ ਹੋ ਰਹੀ ਆ, ਪੂਰੇ ਦੇਸ਼ ਵਿੱਚ ਗੱਲ ਗਈ ਹੋਈ ਆ। ਤੁਸੀਂ ਦੇਖੋਗੇ ਔਰ ਅਸੀਂ ਜਿਹੜੀ ਕੋਈ ਘਾਟ ਰਹਿ ਰਹੀ ਆ ਵੀ ਹਰ ਬੰਦੇ ਤੱਕ ਗੱਲ ਜਾਵੇ, ਉਹਦੇ ਲਈ ਸਾਰੇ ਸੰਗਠਨ ਲੱਗੇ ਹੋਏ, ਪੰਜਾਬ 'ਚ ਲੱਗੇ ਹੋਏ ਆ, ਹੋਰਨਾਂ ਸੂਬਿਆਂ 'ਚ ਕਾਨਫਰੰਸਾਂ ਹੋ ਰਹੀਆਂ, ਮੀਟਿੰਗਾਂ ਹੋ ਰਹੀਆਂ, ਪਿੰਡਾਂ 'ਚ ਕੰਪੇਨ ਜਥੇਬੰਦੀਆਂ ਦੇ ਵੱਡੇ ਢਾਂਚੇ ਆ। ਅਸੀਂ ਭਾਵੇਂ ਇੱਥੇ ਹੁੰਦੇ, ਪਿੰਡਾਂ 'ਚ ਰੋਜ਼ ਦੇ ਰੋਜ਼ ਚੱਲ ਰਿਹਾ, ਟਰੈਕਟਰ ਮਾਰਚ ਹੋਣੇ ਨੇ, ਸਭ ਕੁਝ ਹੋਣਾ ਵਾ, ਤੇ ਇਹ ਕੰਮ ਚੱਲ ਰਿਹਾ ਵਾ ਲੋਕਾਂ ਦਾ ਜੋੜਨ।
ਹੁਣ ਗੱਲ ਕਰੀਏ ਪੰਜਾਬ ਦੀ, ਐਮਐਸਪੀ ਦੀ ਗੱਲ ਕਰੀਏ, ਕਿੰਨੂ ਦੇ ਉੱਤੇ ਭਗਵੰਤ ਮਾਨ ਨੇ ਕਿਹਾ ਸੀ ਪੂਰਾ ਕਿੰਨੂ ਨਹੀਂ ਚੁੱਕਿਆ ਗਿਆ ਐਮਐਸਪੀ ਦੇ ਉੱਤੇ। ਪੰਜਾਬ ਸਰਕਾਰ ਦੇ ਖਿਲਾਫ ਨਹੀਂ ਲੱਗਦਾ ਪਹਿਲਾਂ ਲੜਾਈ ਲੜਨੀ ਚਾਹੀਦੀ ਹੈ ਵੀ ਭਗਵੰਤ ਮਾਨ ਐਮਐਸਪੀ ਕਿੰਨੀ ਦੇਣਗੇ, ਕਿਵੇਂ ਦੇਣਗੇ, ਕਿਉਂਕਿ ਚੱਕਿਆ ਨਹੀਂ ਗਿਆ। ਜੇ ਦਿੱਲੀ ਕੂਚ ਕਰਨਾ ਉਸ ਤੋਂ ਪਹਿਲਾਂ ਘਰ ਦੀ ਲੜਾਈ ਨਹੀਂ ਲੜਨੀ ਚਾਹੀਦੀ?
ਦੇਖੋ, ਕਿੰਨੂ ਤੇ ਬੋਲੇ ਆ, ਉਹ ਦਾਲਾਂ ਤੇ ਬੋਲੇ ਸੀ, ਮੂੰਗੀ ਤੇ ਬੋਲੇ ਆ, ਸਾਰਿਆਂ ਤੋਂ ਫੇਲ ਹੋਏ ਆ, ਇਹ 'ਚ ਕੋਈ ਰੌਲਾ ਨਹੀਂ। ਔਰ ਭਗਵੰਤ ਮਾਨ ਬਿਲਕੁਲ, ਭਗਵੰਤ ਮਾਨ ਸਰਕਾਰ ਜੋ ਕੁਝ ਕਹਿ ਕੇ ਆਈ ਸੀ ਉਹ ਤੋਂ ਬੁਰੀ ਤਰ੍ਹਾਂ ਫੇਲ ਹੋਈ ਆ।
ਗੰਨੇ ਨੇ ਬਕਾਇਆ ਵੀ ਨਹੀਂ ਤੁਹਾਨੂੰ ਮਿਲਿਆ।
ਸਾਨੂੰ ਇਹ ਦੇਖਣਾ ਚਾਹੀਦਾ ਵੀ ਸਾਡੀ ਸਟੇਟ ਕੋਲ ਬਜਟ ਕਿੱਡਾ ਵੱਡਾ, ਇਹਨਾਂ ਦੇ ਪੱਲੇ ਕੀ ਕੁਛ ਹੈਗਾ, ਕਿੱਥੋਂ ਮਿਲਿਆ ਜਾ ਸਕਦਾ, ਇਹਨੂੰ ਵੀ ਛੱਡਦੇ ਨਹੀਂ ਹੈਗੇ। ਹੁਣ ਕੇਂਦਰ ਦੇ ਵਿੱਚ ਕੇਂਦਰ ਦੀ ਸਰਕਾਰ ਲੋਕਾਂ ਕੋਲ ਜਾ ਰਹੀ ਆ, ਠੀਕ ਹੈ ਵੀ ਮੈਂ ਤੀਜੀ ਵਾਰ ਆਉਣਾ। ਹੁਣ ਕੇਂਦਰ ਦੀਆਂ ਮੰਗਾਂ ਨੇ, ਵੱਡਾ ਬਜਟ ਉਹਨਾਂ ਕੋਲ ਆ, ਵੱਡਾ ਕੁਝ ਉਹ ਤੈਅ ਕਰਦੇ ਨੇ, ਤਾਂ ਉਹਨਾਂ ਨਾਲ ਨਿਬੜ ਲਈਏ, ਫਿਰ ਭਗਵੰਤ ਮਾਨ ਜੀ ਨਾਲ ਵੀ ਨਿਬੜਾਂਗੇ।
ਭਗਵੰਤ ਮਾਨ ਨੂੰ ਬਰੀ ਕਰਤਾ ਫਿਰ?
ਨਾ, ਐ ਨਹੀਂ ਕਹਿੰਦੇ ਬਰੀ ਕੀਤਾ, ਲੜਦੇ ਨੇ ਭਗਵੰਤ ਮਾਨ। ਦਿੱਲੀ ਦਾ ਨਿਬੇੜ ਕੇ ਮੁੜ ਕੇ ਭਗਵੰਤ ਮਾਨ ਵਾਲੇ ਪਾਸੇ ਹੋ ਜਾਣਗੇ।
ਐਮਐਸਪੀ ਦੀ ਤੁਸੀਂ ਲਾਈਨ ਵਿੱਚ ਇੱਕ ਲਿਖੀ ਹੈ, ਕਿਵੇਂ ਐਮਐਸਪੀ ਜਾਂ ਕਿਵੇਂ ਤੁਸੀਂ ਡਿਮਾਂਡ ਕਰ ਰਹੇ ਹੋ ਪੂਰੀ ਦੇਸ਼ ਵਿੱਚ? ਤੁਹਾਡੀ ਸਮੱਸਿਆ ਹੋਰ ਹੈ, ਯਾਨੀ ਕਿ ਪੰਜਾਬ ਦੀ ਸਮੱਸਿਆ ਹੋਰ ਹੈ, ਗੁਜਰਾਤ ਦੀ ਸਮੱਸਿਆ ਹੋਰ ਹੈ, ਜਿਹੜੇ ਜੰਗਲ ਵੱਢ ਕੇ ਰੋਜੀ ਰੋਟੀ ਆਪਣੀ ਕਮਾਉਂਦੇ ਨੇ ਉਹਨਾਂ ਦੀ ਸਮੱਸਿਆ ਹੋਰ ਹੈ। ਐਮਐਸਪੀ ਕਿਵੇਂ ਲਾਗੂ ਕਰਾ ਲੈਣਗੇ ਪੂਰੇ ਦੇਸ਼ ਵਿੱਚ ਜਦ ਕਿ ਸਮੱਸਿਆਵਾਂ ਅਲੱਗ-ਅਲੱਗ ਨੇ?
ਦੇਖੋ, ਨੀਤ ਸਾਫ਼ ਹੋਣੀ ਚਾਹੀਦੀ ਆ, ਸਾਰਾ ਕੰਮ ਹੋ ਜਾਂਦਾ।
ਨੀਤ ਤਾਂ ਸਾਫ਼ ਹੋਣੀ ਚਾਹੀਦੀ ਕਿ ਪ੍ਰੈਕਟੀਕਲ ਵੀ ਤਾਂ ਹੁੰਦਾ ਨਾ।
ਨਹੀਂ ਨਹੀਂ ਸਰਕਾਰ ਨਾ ਨਾ, ਪ੍ਰੈਕਟੀਕਲ ਉਹ ਗੱਲ ਕਰ ਲੈਣ, ਉਹ ਆਰਗੂਮੈਂਟਸ ਕਰਨ ਕੱਲ ਮੀਡੀਆ 'ਚ ਵੀ ਕਿਵੇਂ ਨਹੀਂ ਹੋ ਸਕਦੀ, ਅਸੀਂ ਦੱਸ ਦਾਂਗੇ ਕਿਵੇਂ ਹੋ ਸਕਦੀ। ਦੇਖੋ, ਹਰ ਇੱਕ ਸਟੇਟ ਦੇ ਜਿੰਨੇ ਇਨਪੁਟਸ ਲੱਗਦੇ ਨੇ ਉਹ ਸਾਫ਼ ਨੇ, ਸਾਡੀ ਸਟੇਟ ਦੇ ਨੇ, ਉਹ ਸਾਰਾ ਕੁਝ ਕੀਤਾ ਜਾ ਸਕਦਾ। ਸਰਕਾਰ ਦੀ ਨੀਅਤ ਠੀਕ ਨਹੀਂ ਹੈਗੀ, ਸਰਕਾਰ ਐਮਐਸਪੀ ਖਤਮ ਕਰਨਾ ਚਾਹੁੰਦੀ ਖੇਤੀ ਮੰਡੀ, ਤਾਂ ਉਹ ਕਾਰਪੋਰੇਟ ਦਾ ਗਲਬਾ ਕਰਾਉਣਾ ਚਾਹੁੰਦੀ ਹੈ। ਇਹ ਦੋਵਾਂ ਗੱਲਾਂ 'ਚ ਫਰਕ ਹੈ। ਸਾਰੇ ਦੇਸ਼ 'ਚ ਐਮਐਸਪੀ ਲਾਗੂ ਕਰਵਾਈ ਜਾ ਸਕਦੀ ਹੈ ਤਰਕ ਦੇ ਦਲੀਲ ਦੇ ਨਾਲ, ਐ ਨਹੀਂ ਕਹਿੰਦੇ ਵੀ ਨਹੀਂ ਕਰਾਈ ਜਾ ਸਕਦੀ। ਤਾਂ ਬਹੁਤ ਸਾਰੇ ਸੂਬੇ ਜਿਵੇਂ ਕੇਰਲਾ ਬਹੁਤ ਦੇ ਰਿਹਾ ਐਮਐਸਪੀ 14 ਫਸਲਾਂ ਤੇ, ਬਹੁਤ ਆਪ ਵੀ ਸਰਕਾਰਾਂ ਕਰ ਰਹੀਆਂ ਨੇ। ਤਾਂ ਮਤਲਬ ਹੈਗਾ ਵੀ ਐ ਨਹੀਂ ਗੱਲ ਹੈ ਕਿ ਵੀ ਨਹੀਂ ਦਿੱਤੀ ਜਾ ਸਕਦੀ, ਇਹ ਸਰਕਾਰ ਦੀ ਨੀਅਤ ਨਹੀਂ ਹੈਗੀ।
ਸੈਲੋ ਬਣ ਗਏ ਨੇ ਅਦਾਨੀ ਦੇ ਇੱਥੇ ਪੰਜਾਬ ਦੇ ਵਿੱਚ, ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। ਕਿਸਾਨ ਤਾਂ ਉੱਥੇ ਲਗਾਤਾਰ ਆਪਣੀ ਫਸਲ ਸੁੱਟ ਕੇ ਆ ਰਿਹਾ, ਨਾਲ ਦੀ ਨਾਲ ਪੈਸੇ ਮਿਲਦੇ ਨੇ ਪਏ ਨੇ, ਆੜ੍ਹਤੀਆਂ ਵਿੱਚ ਹੈ ਨਹੀਂ। ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਸਮਝਾ ਲਓਗੇ ਇਹ ਗੱਲ ਵੀ ਉੱਧਰ ਜਾਓ ਕਿ ਨਾ ਜਾਓ, ਜਾਂ ਤੁਸੀਂ ਚਾਹੁੰਦੇ ਹੋ ਵੀ ਜਾਣ ਉੱਧਰ ਕਿਸਾਨ?
ਨਹੀਂ, ਦੇਖੋ, ਸੈਲੋ ਇਸੇ ਕਰਕੇ ਬਣਾਏ ਨੇ, ਜਿਹੜੀ ਇੰਪੋਰਟ ਡਿਊਟੀ ਚੱਕੀ ਗਈ ਆ, ਬਾਹਰੋਂ ਫਸਲਾਂ ਮੰਗਾਈਆਂ ਜਾ ਰਹੀਆਂ, ਉਹ ਖੇਤੀ ਮੰਡੀ ਤੋੜਨ ਵਾਸਤੇ ਬਣਾਏ ਨੇ। ਜਿੱਥੇ ਸੈਲੋ ਬਣਿਆ ਉਹਨੇ ਨੇੜੇ ਦੀਆਂ ਮੰਡੀਆਂ ਨੇ ਤੋੜਿਆ ਵਾ। ਤਾਂ ਅਸੀਂ ਤਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਇਹ ਸਾਰੀ ਮੰਡੀ ਤੋੜਨੀ ਹੈ, ਤਲਵਾਰ ਜਿਉਂ ਦੀ ਤਿਉਂ ਆ। ਔਰ ਇਸ ਕਰਕੇ ਜੇ ਅਸੀਂ ਲੜਾਈ ਵਿੱਚ ਜਾਂਦੇ, ਸੈਲੋ ਬੰਦ ਵੀ ਕਰਾਏ ਜਾ ਸਕਦੇ ਆ। ਪੱਕੀ ਜੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣ ਗਿਆ ਦੇਸ਼ ਦੀ ਪਾਰਲੀਮੈਂਟ 'ਚ, ਤਾਂ ਫਿਰ ਇਹ ਟੁੱਟਣੀ ਨਹੀਂ ਹੈਗੀ। ਇਹ ਵੱਡੀ ਲੜਾਈ ਨੂੰ ਵੇਖ ਕੇ ਜਾ ਰਹੇ ਹਾਂ।
ਅੱਛਾ, ਹੁਣ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ, ਖੁਦਕੁਸ਼ੀਆਂ ਦੀ ਵੀ ਗੱਲ ਹੋਈ, ਮੈਂ ਤੁਹਾਡਾ ਸਾਰਾ ਸੁਣ ਰਿਹਾ ਸੀ ਤੇ ਜੋ ਵੀ ਚਰਚਾ ਹੋਈ ਉਹਦੇ ਵਿੱਚ WTO ਨੂੰ ਵੀ ਲੈ ਕੇ ਚਰਚਾ ਹੋਈ ਹੈ। ਹਮੀਰ ਸਿੰਘ ਨੇ ਕਿਹਾ ਕਿ ਲੀਡਰ ਸਾਰੇ ਹੁੰਦੇ ਨੇ, ਪਰ ਸਹੀ ਲੀਡਰ ਜਾਂ ਸੰਪੂਰਨ ਲੀਡਰ ਉਹ ਹੁੰਦਾ ਜਿਹੜਾ ਦੂਜੇ ਜਥੇਬੰਦੀਆਂ ਨਾਲ ਲੈ ਕੇ ਚੱਲੇ, ਜਾ ਕੇ ਗੱਲ ਲਾਵੇ ਵੀ ਚਲੋ ਚੱਲਦੇ ਹਾਂ, ਜੋ ਪਿੱਛੇ ਹੋਣਾ ਸੀ ਹੋ ਗਿਆ, ਇਹ 'ਤੇ ਵਿਚਾਰ ਕੀਤੀ ਜਾ ਰਹੀ ਹੈ। ਜਾਂ ਜਿਹੜੇ ਤੁਹਮਤਾਂ ਲਾਉਂਦੇ ਨੇ ਇੰਨੇ ਇੰਨੇ ਪੈਸੇ ਖਾ ਲਏ, ਓਨੇ ਪੈਸੇ ਖਾ ਲਏ, ਉਹ ਲੋਕਾਂ ਦੇ ਵਿੱਚੋਂ ਕਿਵੇਂ ਨਿਕਲੇਗਾ ਵੀ ਹਾਂ ਵੀ ਇਹ ਤਾਂ ਪਹਿਲਾਂ ਕਲੇਮ ਕਰਦੇ ਸੀ, ਹੁਣ ਕਹਿੰਦੇ ਨੇ ਵੀ ਚਲੋ ਫਿਰ ਦੁਬਾਰਾ ਚੱਲੋ।
ਦੇਖੋ, ਇਹ ਸਵਾਲ ਰਹਿਣੇ ਨੇ, ਸਮੱਸਿਆਵਾਂ ਹੁੰਦੀਆਂ ਨੇ, ਇਹਨੂੰ ਸਮੱਸਿਆਵਾਂ ਹੁੰਦੀਆਂ ਨੇ, ਸਵਾਲ ਹੁੰਦੇ ਨੇ। ਇਹਨਾਂ ਸਵਾਲਾਂ ਦੇ ਹੁੰਦਿਆਂ, ਸਮੱਸਿਆ ਦੇ ਹੁੰਦਿਆਂ ਵੀ ਇਕੱਠੇ ਲੜਿਆ ਜਾ ਸਕਦਾ ਵਾ, ਕਿਉਂਕਿ ਦੇਸ਼ ਦਾ ਸਵਾਲ ਆ। ਸਵਾਲ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਸਾਡੇ ਸੰਗਠਨਾਂ ਨੇ ਇੱਕ ਜਾਬਤਾ ਬਣਾਇਆ ਵਾ, ਇੱਕ ਪ੍ਰੋਗਰਾਮ ਬਣਾਇਆ ਵਾ, ਜਿਹੜਾ ਸਾਡੇ ਉਹ ਚੌਖਟੇ 'ਚ ਫਿੱਟ ਹੋਊਗਾ, ਸਾਰਿਆਂ ਨੂੰ ਨਾਲ ਲੈ ਕੇ ਜਾਵਾਂ, ਕੀ ਰੌਲਾ ਹੈਗਾ? ਉਹਨਾਂ ਦੀ ਵੀ ਲੋੜ ਹੈਗੀ ਆ, ਸਾਰੀਆਂ ਜਥੇਬੰਦੀਆਂ ਲੋੜ ਹੈ, ਉਹ ਵੀ ਕਿਸਾਨਾਂ ਨਾਲ ਜੁੜੇ ਹੈਗੇ ਆ। ਤੋ ਇਹ ਪੰਜਾਬ ਦਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਸਵਾਲ ਹੈ, ਸਾਡਾ ਨਿੱਜੀ ਸਵਾਲ ਨਹੀਂ ਹੈਗਾ।
ਅੱਛਾ, ਉਗਰਾਹਾਂ ਸਾਹਿਬ ਕਿਸੇ ਪਾਸੇ ਨਹੀਂ, ਨਾ ਉਹ ਪਾਣੀ ਵਾਲੇ ਪਾਸੇ ਨੇ, ਨਾ ਤੁਹਾਡੇ ਵਾਲੇ ਪਾਸੇ ਨੇ।
ਸਾਰੇ ਉਗਰਾਹਾਂ ਵਾਲੇ ਉਗਰਾਹਾਂ ਸਾਹਿਬ ਵੀ ਆਉਣਗੇ, ਤੁਸੀਂ ਦੇਖ ਲਓਗੇ। ਪਹਿਲੋਂ ਮੈਂ ਵੀ ਕੋਈ ਨਹੀਂ ਹੈਗਾ, ਹੁਣ ਇੰਨੇ ਆ ਗਏ ਨਾ, ਉਹ ਵੀ ਤੁਹਾਨੂੰ ਆਉਂਦੇ ਨਜ਼ਰ ਆਉਣਗੇ, ਸਾਰਾ ਕੁਝ ਹੋਊਗਾ।
ਪਾਣੀਆਂ ਦੇ ਮੁੱਦਿਆਂ ਤੇ ਸਹਿਮਤ ਹੋ ਤੁਸੀਂ?
ਦੇਖੋ, ਮੈਨੂੰ ਲੱਗਦਾ ਵੀ ਮੈਂ ਫੇਰ ਕਹਿੰਦਾ ਵੀ ਉਹਦਾ ਸਮਾਂ ਸਹੀ ਹੋਣਾ ਚਾਹੀਦਾ। ਆਹ ਸਮਾਂ ਮੈਨੂੰ ਨਹੀਂ ਲੱਗਦਾ ਵੀ ਸਹੀ ਹੈਗਾ। ਜਿੱਥੋਂ ਤੱਕ ਪੰਜਾਬ ਦੇ ਪਾਣੀਆਂ ਦਾ ਸਵਾਲ ਹੈ, ਉਹ ਕੌਮਾਂਤਰੀ ਰਿਪੇਰੀਅਨ ਲਾਅ ਦੇ ਅਨੁਸਾਰ ਹੋਣੇ ਚਾਹੀਦੇ ਨੇ। ਪਰ ਜਦੋਂ ਇਲੈਕਸ਼ਨ ਆਉਂਦੀ ਆ, ਹਾਕਮ ਉਦੋਂ ਇਹ ਮੁੱਦੇ ਕੱਢਦੇ ਨੇ, ਪੰਜਾਬ ਦੀ ਰਾਜਧਾਨੀ ਦਾ ਮੁੱਦਾ ਕੱਢਦੇ ਨੇ, ਪੰਜਾਬ ਦੀ ਬੋਲੀ ਦਾ ਮੁੱਦਾ ਕੱਢਦੇ ਨੇ, ਉਦੋਂ ਬਾਅਦ ਮੁੱਦੇ ਮਰ ਜਾਂਦੇ ਨੇ। ਤਾਂ ਸਾਨੂੰ ਚਾਹੀਦਾ ਵੀ ਹਾਕਮਾਂ ਨੂੰ ਨਾ ਮੌਕਾ ਦਈਏ ਲੋਕਾਂ ਨੂੰ ਪਾੜਨ ਦਾ।
ਇੱਕ ਆਖਰੀ ਸਵਾਲ ਹੈ, ਜਦੋਂ ਦਿੱਲੀ ਜਾਓਗੇ, ਜਾ ਕੇ ਬੈਠੋਗੇ, ਉਹੀ ਉੱਥੇ ਹੀ ਬੈਠੋਗੇ? ਤੁਹਾਡੀ ਤਾਂ ਸਟੇਜ ਚਲੋ ਅਲੱਗ ਲੱਗੀ ਸੀ ਪਿਛਲੀ ਵਾਰੀ ਕਿ ਪੰਧੇਰ ਸਾਹਿਬ ਇਸ ਵਾਰੀ ਵੀ ਅਲੱਗ ਜਾਣਗੇ, ਕਿੱਦਾਂ ਮੈਨੇਜ ਕਰ ਪਾਓਗੇ? ਉਸੇ ਸਿੰਘੂ ਬਾਰਡਰ ਤੇ ਜਾ ਕੇ ਬੈਠੋਗੇ? ਅਲੱਗ-ਅਲੱਗ ਬਾਰਡਰ ਚੁਣੇ ਗਏ ਨੇ।
ਦੇਖੋ, ਕਿੱਦਾਂ ਜਾਣਾ, ਕਿੱਥੇ ਜਾ ਕੇ ਬਹਿਣਾ ਵਾ, ਕੀ ਕਰਨਾ ਵਾ, ਇਹਦੇ ਬਾਰੇ ਵਟਾਂਦਰਾ ਹਜੇ ਹੋਣਾ ਵਾ। ਇਹ ਸਾਰਾ ਕੁਝ ਆਉਣ ਵਾਲੇ ਸਮੇਂ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ।
ਇੱਕ ਆਖਰੀ ਕਮੈਂਟ ਕਰਨਾ, ਉਹ 80 ਕਿਸਾਨ ਜੋ ਸ਼ਹੀਦ ਹੋ ਗਏ ਸੀ, ਉਹਦੇ ਵਾਸਤੇ ਨੌਕਰੀਆਂ ਮੰਗਦੇ ਸੀ ਇੱਥੇ ਆ ਕੇ ਜਥੇਬੰਦੀਆਂ, ਨੌਕਰੀਆਂ ਮਿਲੀਆਂ ਨਹੀਂ ਉਹ ਉਹਦੇ ਵਿੱਚ। ਹੁਣ ਦੁਬਾਰਾ ਉੱਥੇ ਕਿਸਾਨ ਜਾਣਗੇ, ਖੁਦਾ ਨਾ ਖਾਸਤਾ ਫਿਰ ਕੋਈ ਸਮੱਸਿਆ ਹੋ ਜਾਂਦੀ ਕਿਸੇ ਕਿਸਾਨ ਦੇ ਨਾਲ, ਫਿਰ ਅਲੱਗ ਤੋਂ ਮੋਰਚਾ ਲਾਉਣਾ ਪੈਣਾ ਉਹਨਾਂ ਵਾਸਤੇ।
ਹਾਂ, ਦੇਖੋ, ਕਿਉਂ ਨਹੀਂ। ਦੇਖੋ, ਅਸੀਂ ਤਾਂ ਚਾਹਾਂਗੇ ਵੀ ਸਾਡਾ ਕੋਈ ਕਿਸਾਨ ਦਾ ਨੁਕਸਾਨ ਨਾ ਹੋਵੇ, ਸਰਕਾਰ ਸਾਡੀ ਗੱਲ ਸੁਣੇ, ਡੈਮੋਕ੍ਰੇਸੀ ਹੈਗੀ, ਇਹ ਗੱਲ ਸੁਣੇ। ਆ ਜੇ ਹੁਣ ਸਾਡਾ ਸਾਰਾ ਕੁਝ ਨਸਲਾਂ ਫਸਲਾਂ ਜਾ ਰਹੀਆਂ ਨੇ, ਸਾਡੀ ਖੇਤੀ ਤਬਾਹ ਕਰਨੀ ਹੈ, ਤੇ ਕੁਝ ਵੀ ਸਰਕਾਰ ਕਰੇ, ਅਸੀਂ ਉਹਦੇ ਲਈ ਮਾਨਸਿਕ ਤੌਰ ਤੇ ਤਿਆਰ ਹੋ ਕੇ ਜਾਵਾਂਗੇ। ਜਿਹੜਾ ਕੋਈ ਸਾਡਾ ਕੋਈ ਕਿਸਾਨ ਮੋਰਚੇ 'ਚ ਸ਼ਹੀਦ ਹੁੰਦਾ, ਉਹਦੇ ਪ੍ਰਤੀ ਜੋ ਉਹਦੀ ਮੁਆਵਜ਼ਾ ਨੌਕਰੀ ਬਣਦੀ, ਉਹ ਅਸੀਂ ਪਹਿਲੋਂ ਵੀ ਡਿਮਾਂਡ ਕਰਦੇ ਸੀ, ਅਗਾਂਹ ਵੀ ਕਰਾਂਗੇ, ਇਹਨੂੰ ਕਿਉਂ ਛੱਡਾਂਗੇ? ਪਰ ਅਸੀਂ ਚਾਹੁੰਦੇ ਹਾਂ ਸਰਕਾਰ ਇਹ ਮੌਕਾ ਨਾ ਦੇਵੇ ਸਾਨੂੰ।
ਅੱਛਾ, ਗੰਨੇ ਤੇ ਹੁਣ ਕੀ ਕਰਨਾ ਹੈ? ਪ੍ਰੋਟੈਸਟ ਕੀਤੇ ਨੇ, ਗੱਲ ਹਲੇ ਬਣੀ ਨਹੀਂ ਗੰਨੇ ਦੀ ਕਿਸੇ ਪਾਸੇ ਵੀ। ਭਗਵੰਤ ਮਾਨ ਨੇ ਕੋਈ ਵੀ ਹੱਥ ਪੱਲਾ ਫੜਾਇਆ ਨਹੀਂ। ਉਹ ਗੰਨੇ ਦਾ ਮੁੱਦਾ ਛੱਡ ਕੇ ਤੁਸੀਂ ਦਿੱਲੀ ਜਾ ਰਹੇ ਹੋ, ਫਿਰ ਗੰਨੇ ਦਾ ਕਿਵੇਂ ਹੱਲ ਕਰ ਲਓਗੇ?
ਗੰਨਾ ਵੀ ਨਹੀਂ ਛੱਡਦੇ ਹੈਗੇ। ਜੇ ਐਡਾ ਵੱਡਾ ਦੇਸ਼ ਦੇ ਹਾਕਮ ਢਾਲਾਂਗੇ ਤੇ ਭਗਵੰਤ ਮਾਨ ਸਾਥੋਂ ਵੱਡਾ ਨਹੀਂ ਹੈਗਾ। ਭਗਵੰਤ ਮਾਨ ਢਾਉਣਾ ਸੌਖਾ ਹੈਗਾ ਵਾ। ਕੇਂਦਰ ਨਾਲ ਨਿਬੜ ਲਈਏ, ਫਿਰ ਭਗਵੰਤ ਮਾਨ ਜੀ ਦਾ ਗੰਨੇ ਨਾਲ ਵੀ ਨਿਬੜਾਂਗੇ ਅਸੀਂ।
ਧਾਲੀਵਾਲ ਸਾਹਿਬ ਨੇ ਕਿਹਾ ਸੀ, ਮੈਨੂੰ ਯਾਦ ਹੈ, ਮੀਟਿੰਗ ਕਰਾਂਗੇ ਹਰੇਕ ਮਹੀਨੇ ਕਿਸਾਨ ਆਗੂਆਂ ਨਾਲ। ਕਿੰਨੀਆਂ ਮੀਟਿੰਗਾਂ ਹੋ ਗਈਆਂ ਨੇ, ਸਹੀ ਦੱਸਣਾ, ਭਗਵੰਤ ਮਾਨ ਨਾਲ?
ਦੇਖੋ, ਝੂਠ ਤਾਂ ਸਾਰੇ ਹਾਕਮ ਰੱਜ ਕੇ ਬੋਲਦੇ ਨੇ, ਆਪ ਵਾਲੇ ਵੀ ਬੋਲਦੇ ਨੇ, ਉਹਨਾਂ ਦੇ ਬੋਲਿਆਂ ਥੋੜਾ ਹੈਗਾ। ਜਿੰਨਾ ਕੁ ਲੋਕਾਂ 'ਚ ਦਮ ਹੈਗਾ, ਉਨੀ ਕੁ ਚੀਜ਼ ਮਨਾ ਲਈਦੀ ਹੈ।
ਤੇ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਸਵਰਨ ਸਿੰਘ ਪੰਧੇਰ ਮੌਜੂਦ ਸਨ, ਜਿਨ੍ਹਾਂ ਨੇ ਗੱਲ ਕਹੀ ਹੈ ਕਿ ਗੈਰ ਰਾਜਨੀਤਿਕ ਜੋ ਬਣੇ ਨੇ ਜਥੇਬੰਦੀਆਂ, ਰਾਜੇਵਾਲ ਸਾਹਿਬ ਨੇ ਐਸਐਸਐਮ ਬਣਾਇਆ ਸੀ, ਉਹਨਾਂ ਨੂੰ ਨਾਲ ਲਿਆ ਜਾ ਸਕਦਾ, ਪਰ ਜੇ ਇਹਨਾਂ ਦੀ ਲਾਈਨ ਉੱਤੇ ਚੱਲਣਗੇ ਤਾਂ ਦੇਖਾਂਗੇ 13 ਫਰਵਰੀ ਨੂੰ ਕਿਸਾਨ ਕਿੱਥੇ ਜਾ ਕੇ ਰੁਕਣਗੇ, ਕਿਵੇਂ ਮਾਹੌਲ ਹੋਊਗਾ, ਸਮਾਂ ਦੱਸੂਗਾ। ਪਰ ਇਹ ਪੱਕੇ ਨੇ ਕਿ ਜਾ ਕੇ ਬੈਠਣਾ ਹੈ ਜਦ ਤੱਕ ਮੰਗਾਂ ਕਾਫੀ ਨੇ ਇਸ ਵਾਰੀ। ਪਿਛਲੀ ਵਾਰੀ ਤਿੰਨ ਕਾਨੂੰਨ ਸੀ ਜੋ ਰੱਦ ਕਰਵਾਉਣੇ ਸੀ, ਜੋ ਕਾਲੇ ਕਾਨੂੰਨ ਇਹਨਾਂ ਨੇ ਕਿਹਾ ਸੀ। ਇਸ ਵਾਰੀ ਮੰਗਾਂ ਜ਼ਿਆਦਾ ਨੇ, ਤਾਂ ਦੇਖਾਂਗੇ ਕਿਵੇਂ ਸਹਿਮਤੀ ਬਣੇਗੀ। ਚੋਣਾਂ ਵੀ ਨੇ ਅੱਗੇ ਜਾ ਕੇ, ਤੇ ਚੋਣਾਂ ਦੇ ਨੇੜੇ ਇਸ ਤਰੀਕੇ ਦਾ ਪ੍ਰੋਟੈਸਟ ਹੋਣਾ ਕਿ ਭਾਜਪਾ ਨੂੰ ਕਿਤੇ ਨਾ ਕਿਤੇ ਨੁਕਸਾਨ ਦੇਵੇਗਾ ਜਾਂ ਭਾਜਪਾ ਇਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲੇਗੀ, ਇਹ ਸਮਾਂ ਦੱਸੂਗਾ।